ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਨੇ ਪੰਜਾਬ 'ਚ ਹੁਣ ਤੋਂ ਹੀ ਜ਼ੋਰ ਅਜ਼ਮਾਇਸ਼ ਸ਼ੁਰੂ ਕਰ ਦਿੱਤੀ ਹੈ। ਪਰ ਇਸ ਵਾਰ ਦੀਆਂ ਚੋਣਾਂ ਵਿੱਚ ਖਾਸ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਹੋਂਦ ਵਿੱਚ ਆਈ ਆਮ ਆਦਮੀ ਪਾਰਟੀ ਨੇ ਪੰਜਾਬੀਆਂ ਨੂੰ ਤੀਜਾ ਬਦਲ ਦਿੱਤਾ ਹੈ। ਅਜਿਹੇ ਵਿੱਚ ਸਵਾਲ ਉੱਠ ਰਹੇ ਨੇ ਕਿ ਆਪ ਵੱਲੋਂ ਪੰਜਾਬ ਦਾ ਸੀਐਮ ਕੈਂਡੀਡੇਟ ਕੌਣ ਹੋਵੇਗਾ। ਖਬਰਾਂ ਆਈਆਂ ਕਿ ਅਰਵਿੰਦ Kejriਵਾਲ ਪੰਜਾਬ ਦੇ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਹੋ ਸਕਦੇ ਨੇ। ਇਸ ਗੱਲ ਤੇ ਆਪ ਲੀਡਰ ਤੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੇ ਫੁੱਲ ਸਟਾਪ ਲਗਾਉਂਦਿਆਂ ਇਹ ਕਿਹਾ ਕਿ Kejriwal ਪਾਰਟੀ ਦੇ ਨੇਤਾ ਹੋਣ ਕਾਰਨ ਪ੍ਰਚਾਰ ਕਰਨ ਜ਼ਰੂਰ ਆਉਣਗੇ, ਸੀਐਮ ਅਹੁਦੇ ਲਈ ਨਹੀਂ।
ਟੈਲੀਗ੍ਰਾਫ ਅਖਬਾਰ 'ਚ ਛਪਿਆ ਕਿ ਅ, ਜਿਹੜੇ ਅਰਵਿੰਦ Kejriwal ਹਨ, ਹੁਣ ਦਿੱਲੀ ਸੀਐਮ ਦਾ ਪਦ ਛੱਡ ਕੇ ਅ, ਪੰਜਾਬ ਦੀ ਵੱਲ ਆ ਰਹੇ ਨੇ। ਕੀ ਕਹੋਗੇ ਇਸ ਤੇ?
ਦੇਖਿਓ, ਅ- ਅਸੀਂ ਤਾਂ ਅਖਬਾਰਾਂ 'ਚ ਹੀ ਪੜ੍ਹਦੇ ਹਾਂ ਕਿ ਨਵਜੋਤ ਸਿੱਧੂ ਆਮ ਆਦਮੀ ਪਾਰਟੀ 'ਚ ਆ ਰਹੇ ਨੇ, ਉਹ ਵੀ ਉਹਦੇ 'ਚ ਕੋਈ ਸੱਚਾਈ ਨਹੀਂ। ਅਸੀਂ ਅਖਬਾਰਾਂ 'ਚ ਪੜ੍ਹਦੇ ਕਿ ਅ, ਜਿਹੜਾ ਅ, ਅਰਵਿੰਦ Kejriwal ਜੀ ਅਸਤੀਫਾ ਦੇ ਕੇ ਪੰਜਾਬ ਦੇ ਵਿੱਚ ਆਉਣਗੇ, ਇਸ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ। ਪੰਜਾਬ 'ਚੋਂ ਜ਼ਰੂਰ ਆਉਣਗੇ, ਪਰ ਉਹ ਪ੍ਰਚਾਰ ਕਰਨ ਆਉਣਗੇ। ਚੌਦਾਂ ਜਨਵਰੀ ਨੂੰ ਮਾਘੀ ਮੇਲੇ ਤੇ ਆਉਣਗੇ, ਫਿਰ ਇੱਕ ਮਜੀਠੇ ਰੈਲੀ ਕਰਨੀ ਹੈ, ਫਿਰ ਇੱਕ ਜਲਾਲਾਬਾਦ ਰੈਲੀ ਕਰਾਂਗੇ। ਜਦੋਂ ਵੀ ਬੁਲਾਵਾਂਗੇ ਉਹ ਇੱਥੇ ਆਉਣਗੇ। ਸਾਡੇ ਉਹ ਨੇਤਾ ਨੇ, ਨੈਸ਼ਨਲ ਕਨਵੀਨਰ ਨੇ, ਸਾਡੇ ਉਹ ਮੁੱਖ ਮੰਤਰੀ ਨੇ ਦਿੱਲੀ ਦੇ, ਫੇਵਰਟ ਨੇ ਲੋਕਾਂ ਦੇ, ਪਾਪੂਲਰ ਨੇ। ਉਹਨਾਂ ਕੋਲੇ ਅ, ਭਾਸ਼ਣ ਦੀ ਐਸੀ ਕਲਾ ਹੈ ਜਿਹੜੀ ਉਹ ਅ, ਲੋਕਾਂ ਨੂੰ ਜਿਹੜਾ ਹੈ ਉਹ ਮਨਾਂ ਨੂੰ ਉਹ ਖਿੱਚਦੇ ਨੇ। ਸੋ ਇਸ ਕਰਕੇ ਉਹਨਾਂ ਦਾ ਇੱਥੇ ਆ- ਆਉਣਾ ਸਾਡੀ ਪਾਰਟੀ ਲਈ ਬਹੁਤ ਜ਼ਰੂਰੀ ਹੈ। ਇਹ ਨਹੀਂ ਹੈਗਾ ਕਿ ਉਹ ਉੱਥੇ ਮੁੱਖ ਮੰਤਰੀ ਛੱਡ ਕੇ ਇੱਥੇ ਆ ਜਾਣਗੇ ਜਾਂ ਫਿਰ ਇੱਥੋਂ ਐ- ਪੰਜਾਬ ਜਿੱਤਣ ਤੋਂ ਬਾਅਦ ਫਿਰ ਕਿਤੇ ਹੋਰ ਚੱਲੇ ਜਾਣ, ਇੱਦਾਂ ਨਹੀਂ। ਜਿਸ ਤਰ੍ਹਾਂ ਹਰ ਰਾਹੁਲ ਗਾਂਧੀ ਅਸਾ- ਅਸਾਮ ਦੇ ਦੌਰੇ ਤੇ ਗਏ ਨੇ ਅੱਜ, ਪਹਿਲਾਂ ਪੰਜਾਬ ਵੀ ਆ ਕੇ ਗਏ ਦੋ ਦਿਨ। ਸੋ ਇਸ ਕਰਕੇ ਉਹ ਆਪਦੀ ਪਾਰਟੀ ਲਈ ਪ੍ਰਚਾਰ ਕਰਦੇ ਫਿਰਦੇ, ਇਸੇ ਤਰ੍ਹਾਂ ਸਾਡਾ ਪ੍ਰਧਾਨ ਜਿਹੜਾ ਉਹ ਪ੍ਰਚਾਰ ਕਰਦਾ।